8 ਜੂਨ ਪਿਛਲੇ 2 ਦਿਨ ਤੋਂ ਲਗਾਤਾਰ ਹਿੰਦੂਪਾਕ ਬਾਰਡਰ ਦੇ ਕਸਬਾ ਦੁਰੰਗਲਾ ਕੁਝ ਇਲਾਕਿਆਂ ਵਿੱਚ ਲਾਈਟ ਨਾ ਆਉਂਦੇ ਕਰਕੇ ਲੋਕ ਇੰਨੇ ਕਹ ਪਰੇਸ਼ਾਨ ਹੋ ਚੁੱਕੇ ਹਨ ਕਿ ਅੱਧੀ ਰਾਤ ਦੇ ਸਮੇਂ ਆ ਕੇ ਉਹਨਾਂ ਵੱਲੋਂ ਬਿਜਲੀ ਕਰਦੇ ਬਾਹਰ ਧਰਨਾ ਦਿੱਤਾ ਗਿਆ ਲੋਕਾਂ ਦਾ ਕਹਿਣਾ ਹੈ ਕਿ ਜਿਹੜੇ ਅਫਸਰ ਜਿਨ੍ਹਾਂ ਦੀ ਜ਼ਿੰਮੇਵਾਰੀ ਪੈਂਦੀ ਹੈ ਉਹ ਇਸ ਸੰਬੰਧੀ ਕੋਈ ਕਾਰਵਾਈ ਕਰਨ ਉਹ ਘਰਾ ਦੇ ਵਿੱਚ ਸੁੱਤੇ ਹੋਏ ਹਨ ਅਤੇ ਲੋਕ ਪਰੇਸ਼ਾਨ ਹੋ ਕੇ ਆਖਿਰਕਾਰ ਉਹ ਬਿਜਲੀ ਕਰਦੇ ਬਾਹਰ ਪ੍ਰਦਰਸ਼ਨ ਕਰਨ ਲਈ ਮਜਬੂਰ ਹਨ ਕਈ ਵਾਰ ਸੰਬੰਧਿਤ ਵਿਭਾਗ ਦੇ ਜੀ ਨੂੰ ਫੋਨ ਕੀਤਾ ਗਿਆ ਪਰ ਜੀ ਸਾਹਿਬ ਨੇ ਫੋਨ ਨਹੀਂ ਚੁੱਕਿਆ ਲੋਕਾਂ ਅਨੁਸਾਰ ਜਦੋਂ ਜੀ ਸਾਹੀ ਫੋਨ ਚੁੱਕ ਲੈਂਦੇ ਹਨ ਤਾਂ ਉਦੋਂ ਕਹਿੰਦੇ ਹਨ ਕਿ ਜੇਕਰ 5 ਵਜੇ ਤੋਂ ਬਾਅਦ ਲਾਈਟ ਚਲੀ ਜਾਵੇ ਤਾਂ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਸਾਡੀ ਡਿਊਟੀ ਸਿਰਫ 5 ਵਜੇ ਤੱਕ ਹੈ ਅਜਿਹੇ ਬੇਤੁਕੇ ਜਵਾਬ ਦੇਣ ਦੇ ਕਾਰਨ ਲੋਕ ਇਸ ਜੇ ਤੋਂ ਤੰਗ ਆ ਚੁੱਕੇ ਹਨ ਬਜ਼ੁਰਗ ਬੱਚੇ ਬਿਨਾਂ ਲਾਈਟ ਤੋਂ ਭਾਰੀ ਗਰਮੀ ਕਾਰਨ ਪਰੇਸ਼ਾਨ ਹੀ ਨਹੀਂ بیمار ਵੀ ਹੋ ਰਹੀ ਹੈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਬਿੱਲ ਦੇਣ ਦੇ ਬਾਵਜੂਦ ਵੀ ਅਸੀਂ ਲੋਕ ਪਰੇਸ਼ਾਨ ਹੋ ਰਹੇ ਹਾਂ ਸਾਨੂੰ ਫ੍ਰੀ ਦੀ ਲਾਈਟ ਨਹੀਂ ਚਾਹੀਦੀ ਸਾਨੂੰ ਲਾਈਟ ਚਾਹੀਦੀ ਹੈ ਦੂਜੇ ਪਾਸੇ ਪਾਵਰ ਕਮ ਦਾ ਕੋਈ ਵੀ ਅਧਿਕਾਰੀ ਇਸ ਬਾਰੇ ਕੈਮਰੇ ਦੇ ਸਾਹਮਣੇ ਕੁਝ ਬੋਲਣ ਨੂੰ ਤਿਆਰ ਨਹੀਂ ਹੈ ਪੰਜਾਬ ਅਤੇ ਨੇ ਜ਼ੁਲਮ ਤੁਸੀਂ ਦੇਖ ਰਹੇ ਹੋ ਲਫ ਪ੍ਰੈਸਿੰਗ ਦੀ ਖਾਸ ਰਿਪੋਰਟ ਵਸੇ ਬੀਬੀ ਦੀ ਬੀਬੀ ਚਾਰ ਪੰਜ ਦਿਨ ਤੋਂ ਐਸਾ ਖਰਾਬ ਕਰਿਆ ਕਰਦੀ ਆ ਬੈੱਡ 'ਤੇ ਆਂਦੀ ਬੁਰਕੇ ਚੱਲ ਜਾਂਦੀ ਆ ਰਾਤ ਨੂੰ ਗੱਤੀ ਨਹੀਂ ਹੁੰਦੀ ਪਰੇਸ਼ਾਨ ਹੋ ਜਾਂਦੇ ਬੱਚੇ ਹੋ ਜਾਂਦੇ ਬਜ਼ੁਰਗ ਹੋ ਜਾਂਦੇ ਕੋ ਬਾਹਰ ਆ ਗਏ ਪੜਨ ਵਾਲੇ ਬੱਚੇ ਹੋ ਜਾਂਦੇ ਤਾਂ ਕੀ ਕਰਨਾ ਦੱਸ ਤੁਸੀਂ ਯਾਰ ਨੂੰ ਮੁਕਸਾ ਨਾ ਦਿਓ ਮੋਲ ਦਿਓ ਤੁਸੀਂ ਪੁੱਛਦਾ ਕਿ ਕਿਸੇ ਗੱਲ ਨੂੰ ਹਰ ਰਾਤ ਬੱਚਾ ਕਾਂਗੋ ਰਾਹ ਜਨਾਨੀ ਦਾ ਕਾਂਗੋ ਹੋਈ ਦੀ ਹੈ ਕਿ ਕਿੱ데 ਕਿੱਥੇ ਜਾਣ ਉਥੇ ਸੁਣਨ ਵਾਲਾ ਸੁਣਾਈ ਕਰਨ ਵਾਲਾ ਕੋਈ ਨਹੀਂ ਜੇ 9 ਤੋਂ 5 ਮੁਲਾਜ਼ਮ ਡਿਊਟੀਆਂ ਦੇ ਮੁਰਕੇ ਪੰਜ ਵਜੇ ਬਾਅਦ ਜੰਪਰ ਸੜ ਜਾਂਦਾ ਚਾਹ ਫਿਊਜ ਹੋੜ ਜਾਂਦਾ ਤੇ ਕੋਈ ਲਾ ਕੇ ਰਾਜੀ ਕੋਈ ਨਹੀਂ ਕਿੱਥੇ ਜਾਣ ਹੋ ਦੱਸੋ ਤਰੀਕਾ ਤੁਹਾਡਾ ਕਿ ਚੰਗੀ ਪੱਕਾ ਵੀਂਦੀਆ ਪਾ ਪਛਾਪਾ ਪੈ ਗਿਆ ਤੁਹਾਡੇ ਨਾਲ ਇਹ ਦੂਰ ਬੱਲੇ ਚਗਾ ਹੀ ਜੀ ਲਾਈਟ ਦੀ ਸਮੱਸਿਆ ਇੱਕ ਦਿਨ ਦੀ ਨਹੀਂ ਹੈ ਤਿੰਨ ਚਾਰ ਦਿਨ ਤੋਂ ਮੁਰਗੀ ਇਦਾਂ ਹੀ ਚਲਦੀ ਆ ਰਹੀ ਸੀਗੀ ਹਾਰ ਕੇ ਲੋਕੀ ਕੱਲ ਦੁਖੀ ਹੋ ਕੇ ਤੇ ਮਦਗੀ ਰਾਤ ਉੱਥੇ ਗਏ ਆ ਸਟੇਸ਼ਨ ਤੇ ਤੇ ਆਪਣਾ ਦੁੱਖ ਪ੍ਰਗਟ ਕੀਤਾ ਉਹਨਾਂ ਨੂੰ ਤੇ ਦੇਖੋ ਨਾ ਚਲੋ ਅਸੀਂ ਜਵਾਨ ਲੋਕ ਕੋਈ ਫਰਕ ਨਹੀਂ ਪੈਂਦਾ ਤੇ ਇਹ ਜਿਹੜੇ ਬਜ਼ੁਰਗ ਨੇ ਛੋਟੇ ਬੱਚੇ ਨੇ ਉਹਨਾਂ ਦੀ ਜਿਆਦਾ ਦਿੱਕਤ ਹੈ ਕਿਉਂਕਿ ਅਸੀਂ ਤਾਂ ਬਾਹਰ ਅੰਦਰ ਆ ਜਾ ਸਕਦੇ ਆ ਤੇ ਬਜ਼ੁਰਗ ਕਿੱਥੇ ਜਾਣ ਬੱਚੇ ਕਿੱਥੇ ਜਾਣ ਇਹ ਬੜੀ ਵੱਡੀ ਦਿੱਕਤ ਹੈ ਉਹ ਸਭ ਤੋਂ ਵੱਡੀ ਦਿੱਕਤ ਤਾਂ ਪਾਣੀ ਦੀ ਕਿਉਂਕਿ ਹਰ ਘਰ ਲਾਈਟ ਦੇ ਉੱਤੇ ਡਿਪੈਂਡ ਕਰੇ ਹਰ ਘਰ 'ਚ ਮੋਟਰ ਲੱਗੀ ਨਲਕਾ ਤਾਂ ਆ ਨਹੀਂ ਆ ਇਸ ਕਰਕੇ ਬੜੀ ਵੱਡੀ ਪਰੇਸ਼ਾਨੀ ਹੈ ਤੇ ਦਾ ਕੋਈ ਨਾ ਕੋਈ ਹੱਲ ਹੋਣਾ ਜ਼ਰੂਰੀ ਚਾਹੀਦਾ ਲੱਗਿਆ ਸਾਲਾਂ ਦੀ ਮੇਰੀ ਉਮਰ ਹੋ ਗਈ ਆ ਤੇ ਮੈਂ ਹੁਣ ਬਾਹਰ ਬੰਮੀ ਲੱਗੀ ਰਿਆਂ ਹੁਣਾ ਮਲਾਦੇ ਮੈਂ ਬਾਹਰ ਤੇ ਕੋਣ ਜਾ ਕੇ ਹੁਣ ਮੈਂ ਫੇਰੇ ਦੇਖਦਾ ਰਿਹਾ ਤੇ ਤਾਲ ਲੱਛੀ ਦੇ ਉਹ ਤੋਂ ਉਹਨਾਂ ਤੋਂ ਜਦ ਆਈਆ ਤੇ ਪਨੀਰੀ ਸੁੱਤੇ ਕਰਦੀ ਆ ਤੇ ਦੱਸੋ ਕਿ ਆਹ ਨਾ ਤਰਨ ਜਾਉਂਗਾ ਮੈਂ ਕਿਹੜਾ